ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਸਾਡੇ akaltakhatsahib ਦੇ ਜਥੇਦਾਰ ਸੀਗੇ, ਉਹਨਾਂ ਦੇ ਸ਼ਹੀਦੀ ਦਾ ਜਿਹੜਾ ਮਾਮਲਾ ਸਾਰਾ ਕੁਝ ਨੰਗਾ ਹੋ ਗਿਆ ਦੋਸਤੋ। ਇੱਕ ਇੱਕ ਗੱਲ ਜਿਹੜੀ ਨੰਗੀ ਹੋ ਚੁੱਕੀ ਹੈਗੀ, ਤੁਹਾਨੂੰ ਮੈਂ ਪੂਰੀ ਜਿਹੜੀ ਉਹਦੀ ਜਾਣਕਾਰੀ ਹੈਗੀ ਉਹ ਦੇਊਂਗਾ ਕਿ ਇਹਦੇ 'ਚ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਕੀ ਰੋਲ ਹੈ ਤੇ ਹੁਣ ਵਾਲੀ ਸਰਕਾਰ ਦਾ ਜਿਹੜਾ ਉਹਦੇ ਵਿੱਚ ਕੀ ਰੋਲ ਹੈ। ਦੋਸਤੋ, ਜੋ ਬੀਪੀ ਤਿਵਾੜੀ ਵਾਲੀ ਉਸ ਸਮੇਂ ਦੀ ਰਿਪੋਰਟ ਹੈ, ਉਹ ਪੂਰੀ ਦੀ ਪੂਰੀ ਜਿਹੜੀ ਹੈਗੀ ਆ ਨੰਗੀ ਹੋਈ ਹੈਗੀ। ਅਸਲ ਦੇ ਵਿੱਚ ਜਿਹੜਾ ਹੈਗਾ ਅਸਲੀ ਰਿਪੋਰਟ ਕਿਹੜੀ ਹੈ ਤੇ ਨੰਗੀ ਰਿਪੋਰਟ ਹੈ ਜਿਹੜੀ ਉਹ ਕਿਹੜੀ ਹੋਈ ਹੈ, ਇਹਨਾਂ ਰਿਪੋਰਟਾਂ ਦੇ ਉੱਪਰ ਕਿਹੜੀ ਪਾਰਟੀ ਦਾ ਕਿੰਨਾ ਰੋਲ ਹੈਗਾ, ਇਹਦੇ ਤੇ ਆਪਾਂ ਡਿਸਕਸ ਕਰਾਂਗੇ। ਦੋਸਤੋ, ਸਾਰਾ ਕੁਝ ਜਿਹੜਾ ਹੈਗਾ ਇੱਕੋ ਇੱਕ ਗੱਲਬਾਤ ਹੈ ਜਿਹੜੀ ਉਹ ਨੰਗੀ ਹੋ ਚੁੱਕੀ ਆ। ਆਪਾਂ ਨੇ ਇਹਨਾਂ ਨੂੰ ਸਾਰੀ ਦੁਨੀਆ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਨੰਗੇ ਕਰਕੇ ਇਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਤੈਅ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਕੱਲ੍ਹ ਨੂੰ ਦੁਬਾਰਾ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਮਾਮਲਾ ਹੋਣਾ ਨਹੀਂ ਚਾਹੀਦਾ। ਕਿਉਂਕਿ ਦੋਸਤੋ, ਸਾਡਾ akaltakhatsahib ਦਾ ਕਾਰਜਕਾਰੀ ਜਥੇਦਾਰ ਸ਼ਹੀਦ ਕੀਤਾ ਇਹਨਾਂ ਨੇ ਉਹ ਸੀਗਾ। ਅੱਛਾ ਦੋਸਤੋ, ਅੱਜ ਮੈਂ ਗੱਲ ਕਰਾਂਗਾ ਕਿ ਜਿਹੜੀ ਰਿਪੋਰਟ ਤਿਵਾੜੀ ਵਾਲੀ ਜਿਹੜੀ ਰਿਪੋਰਟ ਹੈਗੀ, ਜਿਹਦੇ ਕਰਕੇ ਇਹ ਸਾਰਾ ਮਾਮਲਾ ਹੁਣ ਉੱਠਿਆ ਹੋਇਆਗਾ। ਅੱਜ ਆਪਾਂ ਗੱਲ ਇਸ ਵਿਸ਼ੇ ਦੇ ਉੱਪਰ ਕਰਨੀ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਰਿਪੋਰਟ ਬਾਰੇ ਕੀ ਕਹਿਣਾ ਤੇ ਆਮ ਆਦਮੀ ਪਾਰਟੀ ਹੈ ਜਿਹੜੀ, ਉਹਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ ਜੀ, ਉਹ ਕਿਉਂ ਇਹਦੇ ਉੱਤੇ ਚੁੱਪ ਨੇ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਇਸ ਰਿਪੋਰਟ ਦੇ ਉੱਪਰ ਆਪ ਚੁੱਪ ਕਿਉਂ ਨੇ, ਸ਼੍ਰੋਮਣੀ ਕਮੇਟੀ ਨੂੰ ਅੱਗੇ ਕੀਤਾ ਹੋਇਆ। ਲੇਕਿਨ ਅਗਰ ਮੈਂ ਤੁਹਾਨੂੰ ਹੁਣ ਉਹ ਰਿਪੋਰਟ ਹੈ ਜਿਹੜੀ ਸਭ ਤੋਂ ਪਹਿਲਾਂ ਪੜ੍ਹ ਕੇ ਸੁਣਾਵਾਂਗਾ, ਫਿਰ ਉਹਦੇ ਤੇ ਆਪਾਂ ਡਿਸਕਸ ਕਰਾਂਗੇ ਕਿ ਇਸ ਰਿਪੋਰਟ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਆ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਕਿਉਂ ਕਾਰਵਾਈ ਨਹੀਂ ਕੀਤੀ। ਦੋਸਤੋ, ਉਸ ਰਿਪੋਰਟ ਦਾ ਜਿਹੜਾ ਮੇਨ ਸਿੱਟਾ ਹੈਗਾ ਮੈਂ ਤੁਹਾਨੂੰ ਉਹ ਪੜ੍ਹ ਕੇ ਸੁਣਾਵਾਂਗਾ। ਦੋਸਤੋ, ਜਿਹੜਾ ਕੋਈ ਬੰਦਾ akaltakhatsahib ਦੇ ਜਥੇਦਾਰ ਦੀ ਸ਼ਹੀਦੀ ਨੂੰ ਲੈ ਕੇ ਅਗਰ ਕੋਈ ਇਹਦੇ ਤੇ ਸਿਆਸਤ ਕਰਦਾ ਹੈਗਾ, ਮੇਰੇ ਖਿਆਲ ਦੇ ਵਿੱਚ ਏਦੂੰ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਇਹ ਜਿਹੜੀ ਰਿਪੋਰਟ ਹੈ ਤਿਵਾੜੀ ਵਾਲੀ, ਉਹਦਾ ਸਿੱਟਾ ਤੁਹਾਨੂੰ ਮੈਂ ਪੜ੍ਹ ਕੇ ਸੁਣਾਵਾਂਗਾ, ਫਿਰ ਆਪਾਂ ਡਿਸਕਸ ਕਰਾਂਗੇ ਇਹਦੇ ਉੱਪਰ ਕਿ ਕਿਹੜੀ ਪਾਰਟੀ ਦਾ ਕੀ ਪੱਖ ਹੋਣਾ ਚਾਹੀਦਾ। ਸਿੱਟਾ ਇਹ ਮਤਲਬ ਤਿਵਾੜੀ ਜੀ ਲਿਖ ਰਹੇ ਨੇਗੇ, ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਸਾਬਤ ਹੁੰਦਾ ਹੈ ਕਿ 25/12/1992 ਨੂੰ ਉਸ ਵਕਤ ਦੇ SHO Gurmeet Singh Jagraon ਤੇ ਹੁਣ DSP Amloh police party ਸਮੇਤ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਉਸਦੇ ਘਰੋਂ ਲਿਆਇਆ, ਜੋ ਕਿ ਮੁੜ ਕੇ ਵਾਪਸ ਨਹੀਂ ਆਇਆ। ਪੁਲਿਸ ਦਾ ਇਸ ਤੇ ਕਰਨਾ ਮਾਨਯੋਗ ਨਹੀਂ ਹੈ। ਇਹ ਤੇ ਕਮੈਂਟ ਕਰਨਾ ਮਾਨਯੋਗ ਨਹੀਂ ਹੈ ਤੇ ਨਾ ਹੀ ਪੁਲਿਸ ਦਾ ਇਹ ਨਹੀਂ ਮੰਨਣਯੋਗ ਨਹੀਂ ਹੈ। ਪੁਲਿਸ ਦਾ ਇਸ ਦੇ ਉੱਪਰ ਜੋ ਕਹਿਣਾਗਾ ਉਹ ਮੰਨਣਯੋਗ ਨਹੀਂ ਹੈ ਅਤੇ ਨਾ ਹੀ ਪੁਲਿਸ ਦਾ ਇਹ ਕਹਿਣਾ ਮੰਨਣਯੋਗ ਹੈ ਕਿ 2/1/92 ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਪਿੰਡ ਕੀਨੀਆ ਦੀ ਹੱਦ ਵਿੱਚ ਅੱਤਵਾਦੀਆਂ ਦੀ ਪੁਲਿਸ ਤੇ ਫਾਇਰਿੰਗ ਦੌਰਾਨ ਉਹ ਫਰਾਰ ਹੋ ਗਿਆ ਸੀਗਾ ਤੇ ਭੱਜ ਗਿਆ ਸੀਗਾ। ਮਤਲਬ ਇਸ ਗੱਲ ਤੇ ਦੇ ਕੋਈ ਸਬੂਤ ਸਾਹਮਣੇ ਨਹੀਂ ਆਇਆ ਕਿ ਭਾਈ ਗੁਰਦੇਵ ਸਿੰਘ ਨੂੰ ਪੁਲਿਸ ਵੱਲੋਂ ਮਾਰ ਕੁੱਟ ਕੇ ਮਾਰ ਦਿੱਤਾ ਗਿਆ। ਸਬੂਤ ਕੋਈ ਸਾਹਮਣੇ ਕਹਿੰਦਾ ਨਹੀਂ ਆਇਆ। ਮਾਰ ਕੁੱਟ ਦੇ ਜਿਹੜੇ ਗਵਾਹ ਲੱਭੇ, ਉਹਨਾਂ ਵਿੱਚੋਂ ਇੱਕ ਸਾਬਕਾ ਸਿਪਾਹੀ ਦਰਸ਼ਨ ਸਿੰਘ, ਜਿਸ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨਾਂ ਅਤੇ ਸਾਡੇ ਸਾਹਮਣੇ ਬਿਆਨਾਂ ਵਿੱਚ ਕਾਫੀ ਫਰਕ ਹੈ ਅਤੇ ਨਾਲ ਹੀ ਉਹ ਜਿਹੜੇ ਹੋਰ ਵਿਅਕਤੀਆਂ ਦਾ ਮਤਲਬ ਕਹਿਣਾ ਹੈ ਕਿ ਉਹਨਾਂ ਦੇ ਸਾਹਮਣੇ ਮਾਰ ਕੁਟਾਈ ਹੋਈ ਹੈ। ਉਸ ਵਕਤ ਦੇ ਅਫਸਰ ਨੂੰ ਇਸ ਗੈਰ ਕਾਨੂੰਨੀ ਹਰਕਤ ਬਾਰੇ ਕਿਸੇ ਨੇ ਨਾ ਤਾਂ ਕੋਈ ਦਰਖਾਸਤ ਦਿੱਤੀ ਅਤੇ ਨਾ ਹੀ ਕੋਈ ਡਾਕਟਰੀ ਮੁਆਇਨਾ ਕਰਵਾਇਆ। ਲੱਗਦਾ ਹੈ ਕਿ ਇਸ ਉਹਨਾਂ ਦੀ ਕਹਾਣੀ ਤੇ ਯਕੀਨ ਕਰਨਾ ਉਚਿਤ ਨਹੀਂ ਹੋਵੇਗਾ। ਸਾਬਕਾ ਸਿਪਾਹੀ ਦਰਸ਼ਨ ਸਿੰਘ ਨੇ ਹਿਊਮਨ ਰਾਈਟਸ ਦੇ ਸਾਹਮਣੇ ਬਿਆਨ ਦਿੱਤਾ ਸੀ ਕਿ ਉਹਦੇ ਸਾਹਮਣੇ ਉਹ ਸੀਆਈਏ ਸਟਾਫ ਵਿੱਚੋਂ ਭੁੱਕੀ ਲਿਆ ਕੇ ਲੋਕਾਂ ਨੂੰ ਦਿੰਦਾ ਰਿਹਾ। ਇਸ ਕਰਕੇ ਸੀਆਈਏ ਸਟਾਫ ਵਿੱਚ ਉਹ ਜਦੋਂ ਗਿਆ ਸੀ ਤਾਂ ਉਸਦੇ ਸਾਹਮਣੇ ਉਹਨੇ ਭਾਈ ਗੁਰਦੇਵ ਸਿੰਘ ਨੂੰ ਦੇਖਿਆ ਸੀ। ਬਾਅਦ ਵਿੱਚ ਉਹਨਾਂ ਨੇ ਆਪਣਾ ਬਿਆਨ ਬਦਲ ਲਿਆ। ਇਸ ਵਕਤ ਉਹਨਾਂ ਤੋਂ ਕੋਈ ਬਰਾਮਦਗੀ ਨਹੀਂ ਹੋ ਸਕਦੀ। ਯਾਨੀ ਕਿ ਮੁੱਖ ਜਿਹੜਾ ਖਾਲਸਾ ਜੀ ਇਹਦਾ ਸਿੱਟਾ ਹੈਗਾ, ਉਹਨਾਂ ਨੇ ਇਹ ਕਿਹਾਗਾ ਕਿ ਪੁਲਿਸ ਦਾ ਇਹ ਕਹਿਣਾ ਵੀ ਮਤਲਬ ਜਿਹੜਾ ਮੰਨਣਯੋਗ ਨਹੀਂ ਹੈਗਾ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਆ ਜਿਹੜਾ ਉਹ ਅੱਤਵਾਦੀਆਂ ਖਾੜਕੂਆਂ ਦੀ ਮਤਲਬ ਹਮਲੇ ਦੇ ਵਿੱਚ ਭੱਜ ਗਿਆ ਸੀ, ਫਾਇਰਿੰਗ ਕੀਤੀ ਖਾੜਕੂਆਂ ਨੇ ਸਾਡੇ ਤੇ, ਤੇ ਉਹਦੀ ਜਿਹੜੀ ਇਹ ਗੱਲ ਵੀ ਕਹਿੰਦਾ ਪੁਲਿਸ ਦੀ ਮੰਨਣਯੋਗ ਨਹੀਂ ਤੇ ਨਾ ਹੀ ਕਹਿੰਦਾ ਕੋਈ ਸਿੱਟਾ ਇਹ ਸਾਹਮਣੇ ਆਇਆ, ਮਤਲਬ ਕੋਈ ਸਬੂਤ ਜਿਹਦੇ 'ਚ ਇਹ ਲੱਗਦਾ ਹੋਵੇ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਪੁਲਿਸ ਨੇ ਕੁੱਟ ਕਰਕੇ, ਮਾਰ ਕੁੱਟ ਕਰਕੇ ਮਾਰ ਮੁਕਾਇਆ ਹੋਵੇ, ਕਿਉਂਕਿ ਆਪਣੇ ਕੌਮ ਦੇ ਸਾਹਮਣੇ ਇਸ ਸਮੇਂ ਇੱਕੋ ਇੱਕ ਮੁੱਖ ਗਵਾਹ ਜਿਹੜਾ ਦਰਸ਼ਨ ਸਿੰਘ ਹੈਗਾ, ਜਿਹੜਾ ਸਿਪਾਹੀ ਸੀ ਉਸ ਸਮੇਂ, ਉਹਨਾਂ ਨੇ ਉਹਦੇ ਬਿਆਨ ਨੂੰ ਵੀ ਕੰਡੈਮ ਕਰ ਦਿੱਤਾ। ਦੋਸਤੋ, ਮਤਲਬ ਇਹ ਮੇਨ ਸੋਚਣ ਵਾਲੀ ਗੱਲ ਹੈਗੀ ਜਿਹੜੀ ਕਿ ਅੱਜ ਆਪਾਂ ਨੇ ਵਿਚਾਰ ਕਰਨੀ ਆ। ਤੇ ਇਹਨਾਂ ਨੇ ਦੋਨੇ ਮਤਲਬ ਬਿਆਨਾਂ ਨੂੰ ਕੰਡੈਮ ਕਰਤਾ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੱਲ੍ਹ ਬੁਲਾਰੇ ਨੇ ਆ ਕੇ ਇਹ ਗੱਲ ਔਰ ਇਹ ਸਿੱਟਾ ਪੜ੍ਹ ਕੇ ਵੀ ਸੁਣਾਇਆ ਸੀਗਾ। ਦੋਸਤੋ, ਹੁਣ ਸਵਾਲ ਪੈਦਾ ਇਹ ਹੁੰਦਾਗਾ, ਅਗਰ ਤਿਵਾੜੀ ਦੀ ਰਿਪੋਰਟ ਇਹ ਹੈ, ਅਗਰ ਤਿਵਾੜੀ ਦੀ ਰਿਪੋਰਟ ਦਾ ਸਿੱਟਾ ਇਹ ਹੈ, ਇਸ ਸਿੱਟੇ ਨੂੰ, ਇਸ ਰਿਪੋਰਟ ਨੂੰ ਅਕਾਲੀ ਸਰਕਾਰ ਨੇ ਉਸ ਸਮੇਂ ਬਾਹਰ ਨਹੀਂ ਲੈ ਕੇ ਆਂਦਾ ਜਾਂ ਕੋਈ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਸੀਂ ਸਾਰੇ ਆਪਾਂ ਸਮਝ ਸਕਦੇ ਹਾਂ ਕਿ ਇਸ ਰਿਪੋਰਟ ਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਕਿ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂ ਉਹਨਾਂ ਨੂੰ ਪੁਲਿਸ ਨੇ ਮਾਰਿਆ ਜਾਂ ਉਹਨਾਂ ਦੇ ਉੱਪਰ ਕੋਈ ਮਾਰ ਕੁਟਾਈ ਕੀਤੀ। ਇਹਦੇ ਉੱਪਰ ਕੁਝ ਵੀ ਇਸ ਤਰ੍ਹਾਂ ਦਾ ਮਤਲਬ ਆਪਾਂ ਨੂੰ ਦਿਖਾਈ ਨਹੀਂ ਦਿੰਦਾ। ਦੋਸਤੋ, ਹੁਣ ਸਵਾਲ ਪੈਦਾ ਇਹ ਹੁੰਦਾਗਾ ਕਿ ਇਹ ਜਿਹੜੀ ਰਿਪੋਰਟ ਆ, ਇਹ akaltakhatsahib ਦੇ ਜਥੇਦਾਰ ਨੂੰ ਦਿੱਤੀ ਹੋਈ ਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਸ਼੍ਰੋਮਣੀ ਕਮੇਟੀ ਆ, ਉਹਨਾਂ ਦਾ ਜਥੇਦਾਰ ਆ, ਤਾਂ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਕਲੀਅਰ ਕਿਉਂ ਨਹੀਂ ਕਰ ਰਹੇ? ਉਹ ਬਿਲਕੁਲ ਪਬਲਿਕ ਦੇ ਸਾਹਮਣੇ ਆ ਕੇ ਇਹ ਗੱਲ ਨੂੰ ਕਲੀਅਰ ਕਿਉਂ ਨਹੀਂ ਕਰਦੇ ਕਿ ਜਿਹੜੀ ਤਿਵਾੜੀ ਦੀ ਰਿਪੋਰਟ ਆ, ਉਹਦੇ ਵਿੱਚ ਕੁਝ ਐਸਾ ਹੈ ਹੀ ਨਹੀਂ ਸੀਗਾ ਕਿ ਜਿਹੜਾ ਅਕਾਲੀ ਸਰਕਾਰ ਵੱਲੋਂ ਨੰਗਾ ਕਰਕੇ ਉਹਦੇ ਤੇ ਕੋਈ ਕਾਰਵਾਈ ਕੀਤੀ ਜਾਂਦੀ। ਹੁਣ ਦੋਸਤੋ, ਦੂਜੀ ਆ ਜਾਂਦੀ ਆ ਆਮ ਆਦਮੀ ਪਾਰਟੀ, ਜਿਹੜੀ ਕਿ ਆਪਣੇ ਆਪ ਨੂੰ ਇਸ ਗੱਲ ਦੇ ਲਈ ਪੇਸ਼ ਕਰਦੀ ਆ ਲੋਕਾਂ ਸਾਹਮਣੇ ਕਿ ਅਸੀਂ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਗੁਨਾਹ ਕੀਤੇ ਨੇ, ਉਹਨਾਂ ਨੂੰ ਅਸੀਂ ਨੰਗੇ ਕਰਾਂਗੇ ਤੇ ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਅਗਰ ਦੋਸਤੋ ਉਹਨਾਂ ਮੁਤਾਬਕ ਦੂਜਾ ਪੱਖ ਜਿਹੜੇ ਲੋਕਾਂ ਦਾ ਹੈਗਾ ਕਿ ਤਿਵਾੜੀ ਦੀ ਜਿਹੜੀ ਰਿਪੋਰਟ ਹੈ, ਉਹਦੇ 'ਚ ਮਤਲਬ ਐਸਾ ਬਹੁਤ ਕੁਝ ਸੀਗਾ ਜਿਹੜਾ ਕਿ ਮਤਲਬ ਕਾਰਵਾਈ ਉਦੋਂ ਕਰਨੀ ਚਾਹੀਦੀ ਸੀ। ਉਹਨਾਂ ਮੁਤਾਬਕ ਰਿਪੋਰਟ ਦੇ ਵਿੱਚ ਇਹ ਹੈ ਕਿ ਉਹਨਾਂ ਨੇ ਜਿਹੜਾ ਪੁਲਿਸ ਨੇ ਮਾਰ ਕੁਟਾਈ ਕਰਕੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ, ਝੂਠਾ ਪੁਲਿਸ ਮੁਕਾਬਲਾ ਨਹੀਂ, ਮਾਰ ਕੇ ਸੁੱਟ ਦਿੱਤਾ ਸੀਗਾ, ਉਹਨਾਂ ਨੂੰ ਕੱਟ ਵੱਢ ਕੇ ਸਿੱਟ ਦਿੱਤਾ ਸੀ। ਅਗਰ ਉਹਨਾਂ ਦੀ ਇਸ ਗੱਲ ਦੇ ਵਿੱਚ ਦਮ ਹੈ ਤਾਂ ਭਗਵੰਤ ਮਾਨ ਮੁੱਖ ਮੰਤਰੀ ਨੇ ਜਿਹੜੇ ਸਰਕਾਰ ਦੇ, ਉਹ ਕਿਉਂ ਸਾਹਮਣੇ ਨਹੀਂ ਆ ਰਹੇ? ਕਿਉਂ ਇਹਦੇ ਉੱਤੇ ਉਹ ਕੋਈ ਬਿਆਨ ਨਹੀਂ ਦੇ ਰਹੇ? ਕਿਉਂ ਕੋਈ ਕਮੇਟੀ ਬਣਾ ਕੇ ਇਸ ਰਿਪੋਰਟ ਦੇ ਉੱਪਰ FIR ਨਹੀਂ ਕੀਤੀ ਜਾ ਰਹੀ, ਨਾ ਕੋਈ ਰਿਪੋਰਟ ਕਮੇਟੀ ਤੋਂ ਇਨਕੁਆਇਰੀ ਕਰਾਈ ਜਾ ਰਹੀ ਆ? ਅਗਰ ਉਹਨਾਂ ਦੋਸ਼ੀਆਂ ਦੇ ਜਿਹੜੇ ਦਰਸ਼ਨ ਸਿੰਘ ਨੇ ਨਾਂ ਲਏ ਨੇ ਪੁਲਿਸ ਵਾਲਿਆਂ ਦੇ, ਅਗਰ ਉਹ ਦੋਸ਼ੀ ਜਿਹੜੇ ਜਿਉਂਦੇ ਨੇ ਉਹਨਾਂ ਤੇ 302 ਦਾ ਮੁਕੱਦਮਾ ਕਰਕੇ ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ?
ਸਵਾਲ ਇਹ ਆਮ ਆਦਮੀ ਪਾਰਟੀ ਤੇ ਉੱਠ ਰਿਹਾਗਾ, ਸਰਕਾਰ ਤੇ ਉੱਠ ਰਿਹਾਗਾ ਕਿ ਅਗਰ ਇਹ ਰਿਪੋਰਟ ਹੁਣ ਆਰਟੀਆਈ ਦੇ ਰਾਹੀਂ ਬਾਹਰ ਕਢਾਈ ਆ ਤੇ ਉਹਨੂੰ ਕਿਉਂ ਉਹਦੇ ਉੱਤੇ ਕਾਰਵਾਈ ਸਰਕਾਰ ਨਹੀਂ ਕਰਦੀ? ਕਿਉਂ ਆਮ ਆਦਮੀ ਪਾਰਟੀ ਚੁੱਪ ਹੈ? ਕਿਉਂ ਮੁੱਖ ਮੰਤਰੀ ਚੁੱਪ ਹੈ? ਦੋਸਤੋ, ਇਹ ਸਵਾਲ ਖੜੇ ਹੋ ਰਹੇ ਨੇ ਮੁੱਖ ਮੰਤਰੀ ਦੇ ਉੱਪਰ। ਮੈਂ ਦੋਸਤੋ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਦੇਖੋ, ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ। ਮੈਂ ਪਹਿਲਾਂ ਵੀ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿਣਾ ਹੁੰਦਾ ਕਿ ਆਪਾਂ ਨੇ ਕਿਸੇ ਨਾਲ ਬੈਰ ਜਾਂ ਦੋਸਤੀ ਕਰਕੇ ਕੋਈ ਗੱਲ ਨਹੀਂ ਇੱਥੇ ਕਰਨੀ, ਕਿਉਂਕਿ ਇਹ ਇਸ ਤਰ੍ਹਾਂ ਦੇ ਮੁੱਦੇ ਨੇ ਤੇ ਜਿਨ੍ਹਾਂ ਦੇ ਉੱਪਰ ਅਗਰ ਆਪਾਂ ਵੀ ਕੋਈ ਐਸੀ ਗੱਲ ਕਰਾਂਗੇ ਤਾਂ ਪਾਪ ਦੇ ਭਾਗੀਦਾਰ ਹੋਵਾਂਗੇ। ਦੋਸਤੋ, ਇਹ ਜਿਹੜਾ ਮੁੱਦਾ ਹੈ, ਹੁਣ ਆਪਾਂ ਇੰਨੇ ਤਾਂ ਕੋਈ ਅਨਪੜ੍ਹ ਜਾਂ ਇੰਨੇ ਆਪਾਂ ਕਮਲੇ ਤਾਂ ਹੈ ਨਹੀਂਗੇ ਕਿ ਆਪਾਂ ਨੂੰ ਸਮਝ ਨਾ ਆਉਂਦੀ ਹੋਵੇ। ਅਗਰ ਇਹ ਰਿਪੋਰਟ ਇਹੋ ਹੀ ਰਿਪੋਰਟ ਹੈਗੀ ਤਿਵਾੜੀ ਦੀ, ਫੇਰ ਤਾਂ ਇਹਦੇ ਵਿੱਚ ਐਸਾ ਉਹਨਾਂ ਨੇ ਕੁਝ ਵੀ ਨਹੀਂ ਦੱਸਿਆ। ਇਸ ਗੱਲ ਤੋਂ ਤਾਂ ਉਹਨਾਂ ਨੇ ਪੁਲਿਸ ਨੂੰ ਬਰੀ ਕਰ ਦਿੱਤਾ। ਇਹਦੇ ਵਿੱਚ ਤਾਂ ਮਤਲਬ ਉਹਨੇ ਪੁਲਿਸ ਦੇ ਉਹ ਅਫਸਰਾਂ ਨੂੰ ਜਿਹੜੇ ਉਸ ਸਮੇਂ ਬੁੱਚੜ ਟਾਈਪ ਦੇ ਅਫਸਰ ਸੀਗੇ, ਉਹਨਾਂ ਨੂੰ ਵੀ ਬਰੀ ਕਰਤਾ ਤੇ ਕਾਂਗਰਸ ਨੂੰ ਵੀ ਬਰੀ ਕਰਤਾ। ਅਗਰ ਕਾਂਗਰਸ ਨੂੰ ਬਰੀ ਕਰਤਾ, ਫਿਰ ਕਾਂਗਰਸ ਵੀ ਕਿਉਂ ਨਹੀਂ ਸਾਹਮਣੇ ਆ ਕੇ ਬੋਲਦੀ? ਇਹਦੇ 'ਚ ਦੋਸਤੋ ਕੁਝ ਨਾ ਕੁਝ ਤਾਂ ਗੱਲਬਾਤ ਹੈਗੀ ਆ, ਪਰ ਕਿਉਂ ਪਾਰਟੀਆਂ ਨਹੀਂ ਬੋਲਦੀਆਂ, ਇਹਦਾ ਜਵਾਬ ਤੁਸੀਂ ਦੇਣਾ, ਕਿਉਂਕਿ ਦੋਸਤੋ ਪਬਲਿਕ ਸਭ ਕੁਝ ਜਾਣਦੀ ਹੈ, ਆਪਾਂ ਨੂੰ ਪਤਾ ਲੋਕ ਸਭ ਕੁਝ ਜਾਣਦੇ ਹੁੰਦੇ ਨੇ ਔਰ ਲੋਕ ਹੀ ਵੱਡੇ ਨੇ, ਲੋਕ ਹੀ ਸਰਕਾਰਾਂ ਬਣਾਉਂਦੇ ਨੇ, ਲੋਕ ਹੀ ਸਰਕਾਰਾਂ ਢਾਉਂਦੇ ਨੇ। ਪਰ ਦੋਸਤੋ, ਇਸ ਗੱਲ ਨੂੰ ਤੁਸੀਂ ਆਪਦੀ ਇਮਾਨਦਾਰੀ ਦੇ ਨਾਲ ਦੇਖੋ, ਕੋਈ ਇਹ ਗੱਲ ਕਰਕੇ ਨਹੀਂ ਕਿ ਅਸੀਂ ਉਹਦੇ ਪੱਖ 'ਚ ਆ, ਉਹਦੇ ਖਿਲਾਫ ਆ, ਅਸੀਂ ਤਾਂ ਕੋਈ ਕਮੈਂਟ ਕਰੀਏ। ਨਹੀਂ, ਜੋ ਤੁਹਾਨੂੰ ਸੱਚਾਈ ਲੱਗਦੀ ਆ, ਅਗਰ ਇਹ ਰਿਪੋਰਟ ਸਹੀ ਹੈ ਤਾਂ ਕੀ ਹੋਣਾ ਚਾਹੀਦਾ, ਅਗਰ ਇਹ ਰਿਪੋਰਟ ਗਲਤ ਹੈ ਤਾਂ ਕੀ ਹੋਣਾ ਚਾਹੀਦਾ, ਤਾਂ ਕੀ ਇਹ ਰਿਪੋਰਟ ਦੀ ਅਸਲੀਅਤ ਕਿਸੇ ਨੇ ਬਦਲੀ ਹੈ? ਅਗਰ ਆਰਟੀਆਈ ਦੇ ਰਾਹੀਂ ਰਿਪੋਰਟ ਸਾਹਮਣੇ ਆਈ ਆ, ਉਹਨੂੰ ਤਾਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹ ਸਾਰਾ ਕੁਝ ਨੰਗਾ ਆਪ ਕਰ ਸਕਦੀ ਹੈ, ਦੇਖ ਸਕਦੀ ਹੈ ਕਿ ਅਸਲ ਦੇ ਵਿੱਚ ਤਿਵਾੜੀ ਦੀਆਂ ਜਿਹੜੀਆਂ ਇਨਕੁਆਰੀਆਂ ਨੇ ਉਹ ਕੀ ਕੁਝ ਲਿਖਿਆ ਹੋਇਆ, ਬਿਆਨ A to Z ਉਹਨਾਂ ਕੋਲ ਤਾਂ ਸ਼ੀਸ਼ੇ ਵਾਂਗੂ ਸਾਫ਼ ਪਿਆ ਹੋਊਗਾ। ਸੋ ਦੋਸਤੋ, ਇਹਦੇ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹ ਜਿਹੜਾ ਮਾਮਲਾ ਹੈਗਾ ਇਹ ਕੀ ਮਾਮਲਾ। ਅੱਛਾ, ਹੁਣ ਦੋਸਤੋ ਅਗਲੀ ਗੱਲ ਆ ਜਾਂਦੀ ਹੈਗੀ ਜਿਹੜੀ ਮਤਲਬ ਇਹਨਾਂ ਨੇ ਇਹ ਜਿਹੜਾ ਐਸਐਚਓ ਸੀਗਾ, ਐਡੀਸ਼ਨਲ ਐਸਐਚਓ ਦੇ ਕੁਆਟਰ ਦੇ ਵਿੱਚ ਇਹ ਭਾਈ ਗੁਰਦੇਵ ਸਿੰਘ ਨੂੰ ਇਹਨਾਂ ਨੇ ਮਾਰ ਕੇ ਉੱਥੇ ਮਤਲਬ ਕੱਟ ਵੱਢ ਕੀਤੀ ਸੀ। ਉਸ ਕੁਆਟਰ ਨੂੰ ਜ਼ਰੂਰ ਲੋਕਾਂ ਦੇ ਸਾਹਮਣੇ, ਕਿਉਂਕਿ ਭਾਈ ਸਾਹਿਬ ਦੀ ਸ਼ਹੀਦੀ ਦੀ ਉਹ ਜਗ੍ਹਾ ਹੈਗੀ ਆ, ਜਾਂ ਉਹਨਾਂ ਦੇ ਨਾਲ ਜੋ ਵੀ ਉੱਥੇ ਜ਼ਿਆਦਤੀਆਂ ਹੋਈਆਂ ਨੇ, ਉੱਥੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਯਾਦਾਸ਼ਤ ਬਣਾਉਣੀ ਚਾਹੀਦੀ ਆ, ਜਾਂ ਕੋਈ ਨਾ ਕੋਈ ਉੱਥੇ ਕਾਨਫਰੰਸ ਜਾਂ ਕੋਈ ਗੱਲਬਾਤ ਲੋਕਾਂ ਵੱਲੋਂ ਕਰਨੀ ਚਾਹੀਦੀ ਹੈ, ਤਾਂ ਕਿ ਲੋਕਾਂ ਦੇ ਸਾਹਮਣੇ ਉਹ ਸੀਨ ਆ ਸਕੇ ਜਿੱਥੇ ਇਹ ਸੀਨ ਵਾਪਰਿਆ ਹੋਇਆਗਾ। ਵੀਡੀਓ ਨੂੰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।